ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਜਦੋਂ ਬਾਦਲ ਸਾਹਿਬ ਗੁਰਦਾਸ ਬਾਦਲ ਨਾਲੋਂ ਅੱਡ ਹੋਏ ਸੀ, ਤਕਰੀਬਨ ਚਾਰ ਬੱਸਾਂ ਸੀ। ਇਹਨਾਂ ਦੀਆਂ ਚਾਰ ਤੋਂ ਚਾਰ ਸੌ ਬਣ ਗਈਆਂ, ਏਸੀ ਬੱਸਾਂ ਵੱਖਰੀਆਂ।
ਜਿੱਥੇ ਬਾਦਲ ਪਰਿਵਾਰ ਦੀਆਂ ਬੱਸਾਂ ਚੱਲਦੀਆਂ, ਉਹਦਾ ਜਨਰਲ ਮੈਨੇਜਰ ਨੂੰ ਜ਼ਬਾਨੀ ਟੈਲੀਫੋਨ ਤੇ ਆਦੇਸ਼ ਆ ਜਾਂਦਾ ਵੀ ਉਹਦੇ ਅੱਗੇ ਵਾਲਾ ਟਾਈਮ ਵੀ ਬੰਦ ਕੀਤਾ ਜਾਵੇ, ਪਿਛਲਾ ਟਾਈਮ ਵੀ ਬੰਦ ਕੀਤਾ ਜਾਵੇ।
ਬਾਦਲ ਪਰਿਵਾਰ ਨੇ ਆਖਰ ਕਿਵੇਂ ਚਾਰ ਤੋਂ ਚਾਰ ਸੌ ਬੱਸਾਂ ਬਣਾ ਲਈਆਂ? ਆਖਰ ਇੰਨਾ ਮੁਨਾਫਾ ਕਿਵੇਂ ਕਮਾਇਆ ਗਿਆ, ਜਦਕਿ ਪੰਜਾਬ ਰੋਡਵੇਜ਼ ਲਗਾਤਾਰ ਘਾਟੇ ਦਾ ਸ਼ਿਕਾਰ ਹੋ ਰਹੀ ਹੈ? ਇਹ ਇਲਜ਼ਾਮ ਲਗਾ ਇਸ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਕਰਾਉਣ ਦੀ ਮੰਗ ਕੀਤੀ ਪੰਜਾਬ ਰੋਡਵੇਜ਼ ਮੁਲਾਜ਼ਮ ਐਕਸ਼ਨ ਕਮੇਟੀ ਨੇ। ਬਾਦਲਾਂ ਦੇ ਚੱਲ ਰਹੀਆਂ ਬੱਸਾਂ ਨੂੰ ਨਿਸ਼ਾਨਾ ਬਣਾ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ, ਜੋ ਅਕਸਰ ਵਿਰੋਧੀ ਧਿਰਾਂ ਵੀ ਲਗਾਉਂਦੀਆਂ ਨੇ। ਪਹਿਲਾ ਇਲਜ਼ਾਮ, ਪੰਜਾਬ ਰੋਡਵੇਜ਼ ਨੂੰ ਪ੍ਰਾਈਵੇਟ ਬੱਸਾਂ ਲਗਾ ਰਹੀਆਂ ਚੂਨਾ।
ਪੰਜਾਬ ਰੋਡਵੇਜ ਨੂੰ ਬੜਾ ਵੱਡੇ ਪੱਧਰ ਦੇ ਉੱਤੇ ਜਿਹੜਾ ਚੂਨਾ ਲਾਇਆ ਜਾ ਰਿਹਾ ਸਰਕਾਰ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ, ਪਰ ਕਿਸੇ ਨੇ, ਕਿਉਂਕਿ ਸਰਕਾਰੀ ਧਿਰ ਜਿਹੜੀ ਰਾਜ ਕਰਦੀ ਪਾਰਟੀ ਹੈ ਉਹ ਖੁਦ ਟਰਾਂਸਪੋਰਟਰ ਹੋਣ ਕਰਕੇ ਕਿਸੇ ਨੇ ਇਸ ਗੱਲ ਦੀ ਸੁਣਵਾਈ ਨਹੀਂ ਕੀਤੀ। ਪਿਛਲੇ ਸਮੇਂ ਦੇ ਵਿੱਚ ਟਰਾਂਸਪੋਰਟ ਪਾਲਿਸੀ ਦੇ ਵਿੱਚ ਜੋ ਟਰਾਂਸਪੋਰਟ ਪਾਲਿਸੀ ਸੀ, ਉਹਦੇ ਵਿੱਚ ਕਿਵੇਂ ਧੱਜੀਆਂ ਉਡਾ ਕੇ ਜਿਹੜੀ ਸੱਠ ਚਾਲੀ ਦੀ ਜਿਹੜੀ ਪਾਲਿਸੀ ਸੀ, ਵੀਹ ਸੌ ਗਿਆਰਾਂ ਦੇ ਵਿੱਚ ਆ ਕੇ ਚਾਲੀ ਸੱਠ ਆਪਣੇ ਆਪ ਹੀ ਚਾਲੀ ਪਰਸੈਂਟ ਟਰਾਂਸਪੋਰਟ ਪ੍ਰਾਈਵੇਟ ਰੋਡਵੇਜ ਤੇ ਸੱਠ ਪਰਸੈਂਟ ਜਿਹੜੀ ਪ੍ਰਾਈਵੇਟ ਟਰਾਂਸਪੋਰਟ ਕਰਤੀ।
ਦੂਜਾ ਇਲਜ਼ਾਮ, ਬਾਦਲ ਸਰਕਾਰ ਨੇ ਉਡਾਈਆਂ ਟੈਕਸ ਪਾਲਿਸੀ ਦੀਆਂ ਧੱਜੀਆਂ।
ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਬਣੀ ਹੈ, ਚੌਦਾਂ ਰੁਪਏ ਅਠੱਤੀ ਪੈਸੇ ਜਿਹੜਾ ਏਸੀ ਬੱਸਾਂ ਦਾ ਜਿਹੜਾ ਟੈਕਸ ਸੀਗਾ, ਅੱਜ ਉਹ ਟੈਕਸ ਵਧਣਾ ਚਾਹੀਦਾ ਸੀ, ਕਿਉਂਕਿ ਸਮੇਂ-ਸਮੇਂ ਦੇ ਜਿਸ ਹਿਸਾਬ ਨਾਲ ਬਾਕੀ ਹੈਗਾ ਕਿਰਾਇਆ ਵੱਧਦਾ, ਟੈਕਸ ਵੱਧਦਾ, ਪਰ ਉਸ ਟਾਈਮ ਦੇ ਉੱਤੇ ਉਹ ਟੈਕਸ ਦੇ ਵਿੱਚ ਛੋਟ ਦੇ ਕੇ ਚੌਦਾਂ ਸੌ ਅਠੱਤੀ ਰੁਪਏ ਤੋਂ ਲੈ ਕੇ ਚੌਦਾਂ ਸੌ ਚੌਦਾਂ ਰੁਪਏ ਅਠੱਤੀ ਪੈਸੇ ਤੋਂ ਲੈ ਕੇ ਪੰਜਾਹ ਪੈਸੇ ਟੈਕਸ ਕਰਤਾ। ਅੱਜ ਉਹ ਟੈਕਸ ਵੱਧਦਾ ਵੱਧਦਾ ਕਿਰਾਏ ਦੇ ਹਿਸਾਬ ਨਾਲ ਸਿਰਫ ਇੱਕ ਰੁਪਈਏ ਸਤੱਤਰ ਪੈਸੇ, ਜਿਹੜੀ ਅੰਟੈਂਗਲ ਕੋਚ ਬੱਸਾਂ ਜਹਾਜ਼ ਵਰਗੀਆਂ ਬੱਸਾਂ ਬਾਦਲ ਸਾਹਿਬ ਦੀਆਂ ਚੱਲਦੀਆਂ, ਉਹ ਇੱਕ ਰੁਪਈਆ ਸਤੱਤਰ ਪੈਸੇ, ਜਿਹੜੀ ਐਚ ਵੀ ਏ ਸੀ ਚੱਲਦੀ ਆ ਉਹ ਇੱਕ ਰੁਪਈਆ ਪ੍ਰਤੀ ਕਿਲੋਮੀਟਰ, ਜਦੋਂ ਕਿ ਜਿਹੜੀ ਸਾਡੀ ਆਰਡੀਨਰੀ ਬੱਸਾਂ, ਜਿਹੜੀਆਂ ਆਰਡੀਨਰੀ ਬੱਸਾਂ ਉਹ ਤਿੰਨ ਰੁਪਈਏ ਤਿੰਨ ਪੈਸੇ ਟੈਕਸ ਜਿਹੜਾ ਪੇ ਕਰ ਰਹੀਆਂ।
ਦੂਜਾ ਇਲਜ਼ਾਮ, ਬਾਦਲ ਸਰਕਾਰ ਨੇ ਉਡਾਈਆਂ ਟੈਕਸ ਪਾਲਿਸੀ ਦੀਆਂ ਧੱਜੀਆਂ।
ਲਾਹੇਵੰਦੀ ਰੂਟ ਹੈ, ਪ੍ਰੋਫਿਟ ਦੇ ਰੂਟ ਹੈ, ਉਹ ਪੱਕੇ ਤੌਰ ਤੇ ਜਿਵੇਂ ਲੁਧਿਆਣੇ ਤੋਂ ਲੈ ਕੇ ਬਠਿੰਡਾ ਹੋਵੇ, ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਦੇ ਰੂਟ ਹੋਣ, ਸਾਰੇ ਦੇ ਸਾਰੇ ਜਿਹੜੇ ਰੂਟ ਆ ਪੱਕੇ ਤੌਰ ਤੇ ਬੰਦ ਕੀਤੇ ਹੋਏ ਆ। ਜਿੱਥੇ ਬਾਦਲ ਪਰਿਵਾਰ ਦੀਆਂ ਬੱਸਾਂ ਚੱਲਦੀਆਂ, ਉਹਦਾ ਜਨਰਲ ਮੈਨੇਜਰ ਨੂੰ ਜ਼ਬਾਨੀ ਟੈਲੀਫੋਨ ਤੇ ਆਦੇਸ਼ ਆ ਜਾਂਦਾ ਵੀ ਉਹਦੇ ਅੱਗੇ ਵਾਲਾ ਟਾਈਮ ਵੀ ਬੰਦ ਕੀਤਾ ਜਾਵੇ, ਪਿਛਲਾ ਟਾਈਮ ਵੀ ਬੰਦ ਕੀਤਾ ਜਾਵੇ। ਉਹ ਸਾਰੇ ਟਾਈਮ ਬੰਦ ਕਰਕੇ ਸਰਕਾਰੀ ਜਿਹੜੇ ਖਜ਼ਾਨੇ ਨੂੰ ਚੂਨਾ ਲਾਉਣ ਵਾਲੀ ਗੱਲ।
ਚੌਥਾ ਇਲਜ਼ਾਮ, ਸਾਵਧਾਨ, ਬਾਦਲਾਂ ਦੀਆਂ ਬੱਸਾਂ 'ਚ ਗੁੰਡੇ।
ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਦਹਿਸ਼ਤ ਪਾਉਣ ਦੀ ਖਾਤਰ, ਨਿੱਕੀਆਂ ਮੋਟੀਆਂ ਟਰਾਂਸਪੋਰਟਾਂ ਤੇ ਦਹਿਸ਼ਤ ਪਾਉਣ ਦੀ ਖਾਤਰ ਔਰ ਸਰਕਾਰੀ ਟਰਾਂਸਪੋਰਟ ਨੂੰ ਚੂਨਾ ਲਾਉਣ ਦੀ ਖਾਤਰ ਛੇ ਛੇ ਸੱਤ ਸੱਤ ਹਾਕਰਾਂ ਦੇ ਰੂਪ 'ਚ ਗੁੰਡੇ ਭਰਤੀ ਕੀਤੇ ਹੈ, ਜਿਹੜੇ ਇੰਨੀ ਦਹਿਸ਼ਤ ਪੈਦਾ ਕਰਦੇ ਆਪਾਂ ਨਿੱਤ ਦੇ ਰਹੇ ਹਾਂ। ਉਵੇਂ ਸਵਾਰੀਆਂ ਨੂੰ ਕਿੰਨਾ ਪਰੇਸ਼ਾਨ, ਜੋ ਜੋ ਕੁਝ ਵਾਪਰ ਰਿਹਾ, ਜਿਹੜਾ ਮੋਗੇ ਵਾਲਾ ਕਾਂਡ, ਇਹਨਾਂ ਗੱਲਾਂ ਦਾ ਸਿੱਟਾ।
ਪੰਜਾਬ ਰੋਡਵੇਜ਼ ਨੂੰ ਪ੍ਰਾਈਵੇਟ ਟਰਾਂਸਪੋਰਟ ਵੱਲੋਂ ਪਾਏ ਜਾ ਰਹੇ ਇਸ ਘਾਟੇ ਤੇ ਐਕਸ਼ਨ ਕਮੇਟੀ ਨੇ ਹੁਣ ਐਕਸ਼ਨ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਕਰਵਾਈ ਜਾਵੇ ਸਾਰੀ ਪੜਤਾਲ ਕਿ ਆਖਰ ਕਿਵੇਂ ਬਾਦਲ ਪਰਿਵਾਰ ਦੀਆਂ ਬੱਸਾਂ ਨੇ ਵਿਛਾਇਆ ਪੰਜਾਬ 'ਚ ਆਪਣਾ ਜਾਲ।